ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਇਸ ਵੀਡੀਓ 'ਚ ਆਪਾਂ ਕਰ ਰਹੇ ਹਾਂ 994 ਈ.ਟੀ.ਟੀ ਕੇਡਰ ਦੀਆਂ ਪੋਸਟਾਂ ਲਈ ਪੰਜਾਬੀ ਪੇਪਰ ਦਾ ਮੋਕ ਟੈਸਟ ਸੈਕਿੰਡ। ਇਸ ਵਿੱਚ ਜੋ ਆਪਾਂ 30 ਕੁਐਸਚਨ ਐਡ ਕੀਤੇ ਨੇ, ਜਿਸ ਤਰ੍ਹਾਂ ਤੁਹਾਡਾ ਐਗਜ਼ਾਮ ਬਣੇਗਾ ਉਸੇ ਤਰ੍ਹਾਂ ਆਪਾਂ ਜੋ 30 ਕੁਐਸਚਨ ਸੈੱਟ ਕੀਤੇ ਨੇ। ਤਾਂ ਦੋਸਤੋ, ਤੁਸੀਂ ਚੈੱਕ ਕਰਨਾ ਕਿੰਨੇ ਆਨਸਰ ਤੁਹਾਡੇ ਸਹੀ ਜਾਂਦੇ ਨੇ ਐਂਡ ਵੀਡੀਓ ਦੇ ਅਖੀਰ ਕਮੈਂਟ ਬਾਕਸ ਵਿੱਚ ਆਪਣੇ ਨੰਬਰ ਜ਼ਰੂਰ ਸ਼ੇਅਰ ਕਰਨੇ, ਕਿੰਨੇ ਆਨਸਰ ਤੁਹਾਡੇ ਸਹੀ ਗਏ ਨੇ। ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਐਂਡ ਆਪਣੇ ਹੋਰਨਾਂ ਦੋਸਤਾਂ ਤੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਟੈਸਟ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਤੁਹਾਨੂੰ ਦੱਸ ਦਈਏ, ਸਿਲੇਬਸ ਅਨੁਸਾਰ ਸਾਡੇ ਵੱਲੋਂ ਜੋ ਨੋਟਸ ਰੈਡੀ ਕੀਤੇ ਗਏ ਨੇ, ਉਹ ਸਿਰਫ ਤੁਹਾਨੂੰ 149 ਰੁਪਏ ਵਿੱਚ ਪ੍ਰੋਵਾਈਡ ਕਰ ਰਹੇ ਹਾਂ। ਜੋ ਵੀ ਦੋਸਤ ਨੋਟਸ ਪਰਚੇਜ ਕਰਨਾ ਚਾਹੁੰਦੇ ਨੇ, ਤੁਸੀਂ ਦਿੱਤੇ ਨੰਬਰ ਤੇ WhatsApp message ਕਰਨਾ ਹੈ 7087671345। ਦੋਸਤੋ, ਇਸ ਵਿੱਚ ਜੋ ਫੁੱਲ ਸਿਲੇਬਸ ਕਵਰ ਕੀਤਾ ਗਿਆ ਹੈ, ਤੁਹਾਨੂੰ ਕਿਤੋਂ ਹੋਰ ਪੜ੍ਹਨ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਇਸ WhatsApp number ਤੇ ਮੈਸੇਜ ਕਰਕੇ ਆਪਣੇ ਨੋਟਸ ਪਰਚੇਜ ਕਰ ਸਕਦੇ ਹੋ। ਕੁਐਸਚਨ ਨੰਬਰ ਫਸਟ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਆਤਮਕਥਾ ਦਾ ਕੀ ਨਾਮ ਹੈ? ਰਾਈਟ ਆਨਸਰ ਹੈ ਬਚਿੱਤਰ ਨਾਟਕ। ਠੀਕ ਹੈ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਜੋ ਆਤਮਕਥਾ ਲਿਖੀ ਗਈ ਹੈ, ਉਸ ਦਾ ਨਾਮ ਜੋ ਬਚਿੱਤਰ ਨਾਟਕ ਹੈ। ਪ੍ਰਿੰਸੀਪਲ ਸੁਜਾਨ ਸਿੰਘ ਕਿਸ ਸ਼ੈਲੀ ਦੇ ਕਹਾਣੀਕਾਰ ਸਨ? ਰਾਈਟ ਆਨਸਰ ਹੈ ਊੜਾ ਤੇ ਆੜਾ, ਭਾਵ ਕਿ ਸਮਾਜਵਾਦੀ ਤੇ ਯਥਾਰਥਵਾਦੀ ਟਾਈਪ ਦੇ ਉਹ ਕਹਾਣੀਕਾਰ ਸਨ। ਰਾਜਨ ਅੱਜ ਸਕੂਲ ਗਿਆ ਪਰ ਛੇਤੀ ਹੀ ਘਰ ਮੁੜ ਆਇਆ, ਕਿਸ ਤਰ੍ਹਾਂ ਦਾ ਵਾਕ ਹੈ? ਰਾਈਟ ਆਨਸਰ ਹੈ ਸੰਯੁਕਤ ਵਾਕ। ਠੀਕ ਹੈ ਜੀ, ਜੋ ਵਾਕ ਦਿੱਤਾ ਗਿਆ ਹੈ ਇਹ ਇੱਕ ਸੰਯੁਕਤ ਵਾਕ ਹੈ। ਓੜਕ ਸ਼ਬਦ ਦਾ ਸਮਾਨਾਰਥਕ ਲੱਭੋ। ਰਾਈਟ ਆਨਸਰ ਹੈ ਸਾਰੇ ਹੀ। ਅਖੀਰ, ਅੰਤ, ਛੇਕੜ ਇਹ ਓੜਕ ਸ਼ਬਦ ਦੇ ਸਮਾਨਾਰਥਕ ਸ਼ਬਦ ਨੇ। ਜਿਹੜੀ ਧਰਤੀ ਵਿੱਚ ਸੋਰਾ ਹੋਏ ਉਸ ਨੂੰ ਕੀ ਕਿਹਾ ਜਾਂਦਾ ਹੈ? ਰਾਈਟ ਆਨਸਰ ਹੈ ਕੱਲਰ। ਠੀਕ ਹੈ ਜੀ, ਸੋਰੇ ਵਾਲੀ ਧਰਤੀ ਨੂੰ ਕੱਲਰ ਕਿਹਾ ਜਾਂਦਾ ਹੈ।
ਗੁਰਮੁਖੀ ਲਿਪੀ ਕਿਸ ਪੁਰਾਤਨ ਲਿਪੀ ਤੋਂ ਉਪਜੀ ਹੈ? ਰਾਈਟ ਆਨਸਰ ਹੈ ਬ੍ਰਾਹਮੀ ਲਿਪੀ। ਠੀਕ ਹੈ ਜੀ, ਗੁਰਮੁਖੀ ਲਿਪੀ ਦਾ ਜੋ ਜਨਮ ਬ੍ਰਾਹਮੀ ਲਿਪੀ ਤੋਂ ਹੋਇਆ ਹੈ। ਪ੍ਰਿੰਸੀਪਲ ਸੁਜਾਨ ਸਿੰਘ ਨੂੰ ਕਿਸ ਕਹਾਣੀ ਸੰਗ੍ਰਹਿ ਲਈ ਸਾਹਿਤ ਅਕਾਦਮੀ ਅਵਾਰਡ ਮਿਲਿਆ? ਰਾਈਟ ਆਨਸਰ ਹੈ ਸ਼ਹਿਰ ਤੇ ਗਰਾਂ। ਭੰਗਾਣੀ ਦੀ ਲੜਾਈ ਕਦੋਂ ਹੋਈ ਸੀ? ਰਾਈਟ ਆਨਸਰ ਹੈ 1688 ਈਸਵੀ ਨੂੰ। 1688 ਈਸਵੀ ਨੂੰ ਜੋ ਭੰਗਾਣੀ ਦੀ ਲੜਾਈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਭੀਮ ਚੰਦ ਦੀਆਂ ਸੈਨਾ ਵਿਚਕਾਰ ਹੋਈ ਸੀਗੀ। ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਹਿਲੀ ਵੱਡੀ ਲੜਾਈ ਸੀ। ਗਉ ਭਣਾਵੇ ਜੌਂ ਭਾਵੇਂ ਗਿੱਲੇ ਹੋਣ ਅਖਾਣ ਕਦੋਂ ਵਰਤੀ ਜਾਂਦੀ ਹੈ? ਰਾਈਟ ਆਨਸਰ ਹੈ ਮਤਲਬ ਲਈ ਮਨੁੱਖ ਨੂੰ ਸਭ ਕੁਝ ਕਰਨਾ ਪੈਂਦਾ ਹੈ। ਠੀਕ ਹੈ ਜੀ, ਉਸ ਸਮੇਂ ਜੋ ਇਹ ਅਖਾਣ ਵਰਤੀ ਜਾਂਦੀ ਹੈ। ਮਾਲਵੇ ਖੇਤਰ ਵਿੱਚ ਨਹੀਂ ਆਉਂਦਾ। ਰਾਈਟ ਆਨਸਰ ਹੈ ਅੰਮ੍ਰਿਤਸਰ। ਠੀਕ ਹੈ ਜੀ, ਜੋ ਅੰਮ੍ਰਿਤਸਰ ਮਾਝੇ ਖੇਤਰ ਦਾ ਹਿੱਸਾ ਹੈ। ਆਨੰਦ ਭਇਆ ਮੇਰੀ ਮਾਏ ਸ਼ਬਦ ਕਿਸ ਦੀ ਰਚਨਾ ਹੈ? ਰਾਈਟ ਆਨਸਰ ਹੈ ਸ੍ਰੀ ਗੁਰੂ ਅਮਰਦਾਸ ਜੀ। ਆਨੰਦ ਭਇਆ ਮੇਰੀ ਮਾਏ ਇਹ ਰਚਨਾ ਜੋ ਸ੍ਰੀ ਗੁਰੂ ਅਮਰਦਾਸ ਜੀ ਦੀ ਹੈ। ਭਾਈ ਵੀਰ ਸਿੰਘ ਜੀ ਦੀ ਕਿਸ ਰਚਨਾ ਨੂੰ ਸਾਹਿਤਕ ਅਕਾਦਮੀ ਪੁਰਸਕਾਰ ਮਿਲਿਆ? ਰਾਈਟ ਆਨਸਰ ਹੈ ਮੇਰੇ ਸਾਈਆਂ ਜੀਓ। ਮੇਰੇ ਸਾਈਆਂ ਜੀਓ ਲਈ ਭਾਈ ਵੀਰ ਸਿੰਘ ਨੂੰ ਜੋ ਸਾਹਿਤਕ ਅਕਾਦਮੀ ਪੁਰਸਕਾਰ ਮਿਲਿਆ ਸੀ।
ਡਾਕਟਰ ਨਰਿੰਦਰ ਸਿੰਘ ਕਪੂਰ ਦੀ ਸਵੈ ਜੀਵਨੀ ਦਾ ਕੀ ਨਾਮ ਹੈ? ਰਾਈਟ ਆਨਸਰ ਹੈ ਧੁੱਪਾਂ ਛਾਵਾਂ। ਠੀਕ ਹੈ ਜੀ, ਡਾਕਟਰ ਨਰਿੰਦਰ ਕਪੂਰ ਦੀ ਜੋ ਸਵੈ ਜੀਵਨੀ ਹੈ, ਉਸ ਦਾ ਜੋ ਨਾਮ ਹੈ ਧੁੱਪਾਂ ਛਾਵਾਂ। ਚਿਹਰਾ ਉਤਰਿਆ ਹੋਣਾ ਮੁਹਾਵਰੇ ਦਾ ਸਹੀ ਅਰਥ ਲੱਭੋ। ਰਾਈਟ ਆਨਸਰ ਹੈ ਉਦਾਸ ਹੋਣਾ। ਚਿਹਰਾ ਉਤਰਿਆ ਹੋਣਾ ਮੁਹਾਵਰੇ ਦਾ ਜੋ ਅਰਥ ਹੈਗਾ ਉਦਾਸ ਹੋਣਾ। ਜਿਸ ਨੂੰ ਕਿਸੇ ਗੱਲ ਦਾ ਤਜਰਬਾ ਨਾ ਹੋਵੇ। ਰਾਈਟ ਆਨਸਰ ਹੈ ਅੱਲ੍ਹੜ। ਠੀਕ ਹੈ ਜੀ, ਜਿਸ ਨੂੰ ਕਿਸੇ ਗੱਲ ਦਾ ਤਜਰਬਾ ਨਾ ਹੋਵੇ, ਉਸ ਨੂੰ ਜੋ ਅੱਲ੍ਹੜ ਕਿਹਾ ਜਾਂਦਾ ਹੈ। ਸੱਭਿਅਤਾ ਸ਼ਬਦ ਦੇ ਸਮਾਨਾਰਥਕ ਸ਼ਬਦ ਲੱਭੋ। ਰਾਈਟ ਆਨਸਰ ਹੈ ਸਾਰੇ ਹੀ। ਠੀਕ ਹੈ ਜੀ, ਤਹਿਜੀਬ, ਤਮੀਜ਼, ਸ਼ਿਸ਼ਟਾਚਾਰ, ਇਹ ਸੱਭਿਅਤਾ ਸ਼ਬਦ ਦੇ ਜੋ ਸਮਾਨਾਰਥਕ ਸ਼ਬਦ ਨੇ। ਟੈਂਕਾ, ਠੱਠਾ, ਡੱਡਾ, ਨਾਨਾ, ਲੱਲੇ ਪੈਰ ਬਿੰਦੀ, ਰਾੜਾ ਕਿਹੜੇ ਵਿਅੰਜਨ ਹਨ? ਰਾਈਟ ਆਨਸਰ ਹੈ ਉਲਟ ਜੀਭੀ। ਠੀਕ ਹੈ ਜੀ, ਇਹ ਸਾਰੇ ਹੀ ਜੋ ਉਲਟ ਜੀਭੀ ਵਿਅੰਜਨ ਨੇ। ਵਿਸਮਕ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਰਾਈਟ ਆਨਸਰ ਹੈ 9। ਵਿਸਮਿਕ ਜੋ 9 ਪ੍ਰਕਾਰ ਦੇ ਹੁੰਦੇ ਹਨ। ਸਲਾਹੁਣਾ ਸ਼ਬਦ ਦਾ ਵਿਰੋਧਾਰਥਕ ਸ਼ਬਦ ਲੱਭੋ। ਰਾਈਟ ਆਨਸਰ ਹੈ ਨਿੰਦਣਾ। ਠੀਕ ਹੈ ਜੀ, ਸਲਾਹੁਣਾ ਸ਼ਬਦ ਦਾ ਜੋ ਵਿਰੋਧਾਰਥਕ ਸ਼ਬਦ ਹੈਗਾ ਨਿੰਦਣਾ। ਪ੍ਰਕਿਰਤੀ ਦਾ ਸੈਰ ਕਿਸ ਨੂੰ ਕਿਹਾ ਜਾਂਦਾ ਹੈ?
ਰਾਈਟ ਆਨਸਰ ਹੈ ਭਾਈ ਵੀਰ ਸਿੰਘ। ਭਾਈ ਵੀਰ ਸਿੰਘ ਨੂੰ ਜੋ ਪ੍ਰਕਿਰਤੀ ਦਾ ਸ਼ਾਇਰ ਕਿਹਾ ਜਾਂਦਾ ਹੈ। ਕਿਹੜੀ ਲੜਾਈ ਵਿੱਚ 40 ਸਿੱਖ ਗੁਰੂ ਜੀ ਨੂੰ ਬੇਦਾਵਾ ਦੇ ਕੇ ਚਲੇ ਗਏ? ਰਾਈਟ ਆਨਸਰ ਹੈ ਅਨੰਦਪੁਰ ਦੀ ਦੂਜੀ ਲੜਾਈ। ਠੀਕ ਹੈ, ਅਨੰਦਪੁਰ ਦੀ ਦੂਜੀ ਲੜਾਈ ਜੋ 1704 ਵਿੱਚ ਹੋਈ ਸੀ, ਤਾਂ 40 ਸਿੱਖ ਜੋ ਗੁਰੂ ਜੀ ਨੂੰ ਬੇਦਾਵਾ ਦੇ ਕੇ ਚਲੇ ਗਏ ਸਨ। ਬਲਰਾਜ ਸਾਹਨੀ ਲੇਖਕ ਹੋਣ ਦੇ ਨਾਲ ਕੀ ਸਨ? ਰਾਈਟ ਆਨਸਰ ਹੈ ਫਿਲਮੀ ਅਦਾਕਾਰ। ਠੀਕ ਹੈ ਜੀ, ਇਹ ਲੇਖਕ ਹੋਣ ਦੇ ਨਾਲ ਇੱਕ ਉੱਘੇ ਫਿਲਮੀ ਅਦਾਕਾਰ ਵੀ ਸਨ। ਸਭ ਤੋਂ ਵੱਡੀ ਉਮਰ ਦੇ ਸਿੱਖ ਗੁਰੂ ਕੌਣ ਸਨ? ਰਾਈਟ ਆਨਸਰ ਹੈ ਸ੍ਰੀ ਗੁਰੂ ਅਮਰਦਾਸ ਜੀ। ਠੀਕ ਹੈ ਜੀ, ਇਹ ਵਡੇਰੀ ਉਮਰ, ਮਤਲਬ ਕਿ 73 ਸਾਲ ਦੀ ਉਮਰ ਵਿੱਚ ਗੱਦੀ ਤੇ ਬੈਠੇ ਸਨ। ਖੰਡ, ਗੁੜ, ਦੁੱਧ, ਸੋਨਾ, ਲੋਹਾ ਨਾਮ ਦੀ ਕਿਹੜੀ ਕਿਸਮ ਹੈ? ਰਾਈਟ ਆਨਸਰ ਹੈ ਪਦਾਰਥਵਾਚਕ। ਠੀਕ ਹੈ ਜੀ, ਇਹ ਪਦਾਰਥਵਾਚਕ ਨਾਮ ਹਨ। ਤਾਂ ਦੋਸਤੋ, ਜੋ ਵੀ ਆਪਾਂ ਕੁਐਸਚਨ ਕਰ ਰਹੇ ਹਾਂ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ। ਇਸੇ ਤਰ੍ਹਾਂ ਤੁਹਾਡਾ ਐਗਜ਼ਾਮ ਬਣੇਗਾ। ਠੀਕ ਹੈ ਜੀ, ਤਾਂ ਤੁਸੀਂ ਜੋ ਇਸੇ ਤਰ੍ਹਾਂ ਦੇ ਜੋ ਪ੍ਰੈਕਟਿਸ ਆਪਣੀ ਕਰਨੀ ਹੈ। ਮਰਜ਼ੀ ਦੇ ਮਾਲਕ ਏ, ਦਿਲ ਦੇ ਚਾਅ ਉੱਤੇ ਉੱਭਰਦੇ, ਨਿੱਕੇ ਨਿੱਕੇ ਪਿਆਰ ਦੇ ਕਿਣਕਿਆਂ ਤੇ ਰਿੱਝਣ ਪਸੀਜਣ ਸਾਰੇ ਤੇ ਵੱਡੀਆਂ ਵੱਡੀਆਂ ਗੱਲਾਂ ਨੂੰ ਲੱਤ ਮਾਰ ਕੇ ਦੌੜ ਜਾਣ, ਕਿਸ ਦੀ ਕਵਿਤਾ ਦੇ ਬੋਲ ਹਨ? ਰਾਈਟ ਆਨਸਰ ਹੈ ਪ੍ਰੋਫੈਸਰ ਪੂਰਨ ਸਿੰਘ। ਪ੍ਰੋਫੈਸਰ ਪੂਰਨ ਸਿੰਘ ਦੀ ਜੋ ਜਵਾਨ ਪੰਜਾਬ ਦੇ ਇਹ ਕਵਿਤਾ ਹੈ, ਉਸ ਵਿੱਚੋਂ ਇਹ ਸਤਰਾਂ ਲਈਆਂ ਗਈਆਂ ਹਨ। ਜੇ ਸੋ ਚੰਦ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ, ਕਿਸ ਗੁਰਬਾਣੀ ਦੀਆਂ ਸਤਰਾਂ ਹਨ? ਰਾਈਟ ਆਨਸਰ ਹੈ ਆਸਾ ਦੀ ਵਾਰ। ਠੀਕ ਹੈ ਜੀ, ਆਸਾ ਦੀ ਵਾਰ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ, ਉਸ ਵਿੱਚੋਂ ਇਹ ਗੁਰਬਾਣੀ ਦੀਆਂ ਸਤਰਾਂ ਲਈਆਂ ਗਈਆਂ ਹਨ।
ਰਹੀ ਵਾਸਤੇ ਕੱਤ ਸਮੇਂ ਨਾ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਸਕਾਈ ਕੰਨੀ। ਇਹਨਾਂ ਕਾਵਿ ਸਤਰਾਂ ਵਿੱਚ ਵਾਸਤੇ ਕੱਤ ਸ਼ਬਦ ਦਾ ਅਰਥ ਦੱਸੋ। ਰਾਈਟ ਆਨਸਰ ਹੈ ਤਰਲੇ ਕਰਦੀ। ਵਾਸਤੇ ਕੱਤ ਸ਼ਬਦ ਦਾ ਸਹੀ ਅਰਥ ਹੈਗਾ ਤਰਲੇ ਕਰਦੀ। ਇਹ ਭਾਈ ਵੀਰ ਸਿੰਘ ਜੀ ਦੀ ਜੋ ਸਮਾਂ ਕਵਿਤਾ ਹੈ, ਉਸ ਵਿੱਚੋਂ ਇਹ ਸਤਰਾਂ ਲਈਆਂ ਗਈਆਂ ਹਨ। ਬਣਤਰ ਦੇ ਆਧਾਰ ਤੇ ਯੋਜਕ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਰਾਈਟ ਆਨਸਰ ਹੈ 3। ਠੀਕ ਹੈ ਜੀ, ਬਣਤਰ ਦੇ ਆਧਾਰ ਤੇ ਜੋ ਯੋਜਕ ਤਿੰਨ ਪ੍ਰਕਾਰ ਦੇ ਹੁੰਦੇ ਹਨ। ਗੋਦੜੀ ਦਾ ਲਾਲ ਮੁਹਾਵਰੇ ਦਾ ਅਰਥ ਲੱਭੋ। ਰਾਈਟ ਆਨਸਰ ਹੈ ਗੁੱਝਾ ਗੁਣਵਾਨ। ਠੀਕ ਹੈ ਜੀ, ਕਿਸੇ ਗੁੱਝੇ ਗੁਣਵਾਨ ਵਿਅਕਤੀ ਲਈ ਇਹ ਜੋ ਸ਼ਬਦ ਵਰਤਿਆ ਜਾਂਦਾ ਹੈ, ਗੋਦੜੀ ਦਾ ਲਾਲ। ਤੁਰਨ ਦਾ ਹੁਨਰ ਵਾਰਤਕ ਰਚਨਾ ਕਿਸ ਦੀ ਹੈ? ਰਾਈਟ ਆਨਸਰ ਹੈ ਡਾਕਟਰ ਨਰਿੰਦਰ ਕਪੂਰ। ਠੀਕ ਹੈ ਜੀ, ਇਹ ਜੋ ਲੇਖ ਹੈਗਾ ਡਾਕਟਰ ਨਰਿੰਦਰ ਕਪੂਰ ਦਾ। ਇਸ ਤਰ੍ਹਾਂ ਦੋਸਤੋ, ਅੱਜ ਦਾ ਜੋ ਆਪਣਾ ਮੌਕ ਟੈਸਟ ਸਮਾਪਤ ਹੋਇਆ। ਵੀਡੀਓ ਦੇ ਕਮੈਂਟ ਬਾਕਸ ਵਿੱਚ ਆਪਣੇ ਨੰਬਰ ਜ਼ਰੂਰ ਸ਼ੇਅਰ ਕਰਨੇ, ਕਿੰਨੇ ਆਨਸਰ ਤੁਹਾਡੇ ਸਹੀ ਗਏ ਨੇ। ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਐਂਡ ਦੋਸਤੋ, ਜੇਕਰ ਤੁਸੀਂ ਨੋਟਸ ਪਰਚੇਜ ਕਰਨਾ ਚਾਹੁੰਦੇ ਹੋ, ਦਿੱਤੇ ਨੰਬਰ ਤੇ ਤੁਸੀਂ WhatsApp message ਕਰਨਾ ਹੈ 7087671345। ਸਿਰਫ 149 ਰੁਪਏ ਪੇ ਕਰਕੇ ਤੁਸੀਂ ਫੁੱਲ ਸਿਲੇਬਸ ਦੇ ਜੋ ਨੋਟਸ ਪਰਚੇਜ ਕਰ ਸਕਦੇ ਹੋ। ਧੰਨਵਾਦ।